ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਣਾ, ਧਰਤ ਆਕਾਸ਼ ਚਹੁ ਦਿਸ ਜਾਣਾ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ ਫਕੀਰ ਏਕੋ ਪਹਿਚਾਨਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਤਿਗੁਰਾਂ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਗੁਰਪੁਰਬ ਮਨਾਉਂਦਿਆਂ ਹੋਇਆਂ ਭਾਈ ਮਤੀ ਦਾਸ ਜੀ, ਭਾਈ ਦ- ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਮਨਾਉਂਦਿਆਂ ਹੋਇਆਂ ਮਹਾਨਗਰ ਕੀਰਤਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ ਗੁਰੂ ਕੁਰਾਲੀ ਤੋਂ ਆਰੰਭ ਹੋਏ ਨੇ। ਸ੍ਰੀ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਇੱਕ ਨਗਰ ਕੀਰਤਨ ਸਮਾਪਤ ਹੋਣਾ ਹੈ। ਪੰਜਾਂ ਪਿਆਰਿਆਂ ਅਗਵਾਈ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁੰਦਰ ਪਾਲਕ ਸ਼ੋਭਿਤ ਨੇ। ਬੱਸਾਂ ਦਾ ਕਾਫਲਾ, ਸੰਗਤਾਂ ਦਾ ਗੱਡੀਆਂ ਦਾ ਕਾਫਲਾ, ਸਾਰੀ ਸੰਗਤ ਬੇਅੰਤ ਹਾਜ਼ਰ ਹੈ। ਸੋ ਨਗਰ ਕੀਰਤਨ ਗੁਰੂ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਇਹ ਸਮਰਪਿਤ ਹੈ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸੁਭਾਗ ਸਮਾਂ ਸਾਨੂੰ ਸ਼ਤਾਬਦੀ ਮਨਾਉਣ ਦਾ ਬਖਸ਼ਿਸ਼ ਕੀਤਾ ਹੈ। ਸੋ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਇਸ ਨਗਰ ਕੀਰਤਨ ਹਾਜ਼ਰੀ ਭਰ ਰਹੀਆਂ ਨੇ। ਸੋ ਹੋਰ ਵੀ ਸੰਗਤਾਂ ਨੂੰ ਬੇਨਤੀ, ਨਾਲ ਕਾਫਲੇ ਦੇ ਭਾਈ ਮਿਲ ਕੇ ਚੱਲਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਤੋਂ ਮੱਤ ਵੀ ਦਾਤਾ ਥੋੜੀ, ਮੱਥੇ ਵੀ ਟੇਕਦੇ ਆਂ, ਨਾਲੇ ਹੱਥ ਵੀ ਜਾਈਏ ਜੋੜੀ, ਤਾਂ ਵੀ ਮਨ ਝੁਕਦਾ ਨੀ, ਕਦੇ ਹੁੰਦਾ ਨੀ ਤੇਰੇ ਵੱਲ ਦਾ। ਉਹ ਸਾਨੂੰ ਮੰਗਣਾ ਆਉਂਦਾ ਨੀ, ਘਰ ਤੇਰੇ ਘਾਟਾ ਨੀ ਕਿਸੇ ਗੱਲ ਦਾ। ਸਾਨੂੰ ਮੰਗਣਾ ਆਉਂਦਾ ਨੀ, ਘਰ ਤੇਰੇ ਘਾਟਾ ਨੀ ਕਿਸੇ ਗੱਲ ਦਾ, ਘਾਟਾ ਨੀ ਕਿਸੇ ਗੱਲ ਦਾ। ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਉਹ ਹੁਣ ਡਰ ਕਾਹਦਾ।
ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ? ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ? ਬੋਲੋ ਸੰਗਤਾਂ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ,
ਹੁਣ ਡਰ ਕਾਹਦਾ? ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ?
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਓ ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ,
ਗੱਜ ਕੇ ਸਾਰੇ ਬੋਲਿਆ ਕਰੋ।
ਉੱਚਾ ਦਰ ਬਾਬੇ ਨਾਨਕ ਦਾ, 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 ਉੱਚਾ ਦਰ ਬਾਬੇ, ਬੋਲੋ ਸੰਗਤਾਂ, ਉੱਚਾ ਦਰ ਬਾਬੇ ਨਾਨਕ ਦਾ। ਸੋਭਾ ਸੁਣ ਕੇ ਆਇਆ ਜੀ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ, ਉੱਚਾ ਦਰ ਬਾਬੇ ਨਾਨਕ ਦਾ। ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ। ਬੋਲੋ ਸੰਗਤਾਂ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ। ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਉਹ ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ। ਬੋਲੋ ਸੰਗਤਾਂ, ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ,
ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਓ ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਸੁਣਾਵਾਂ ਸੁਣਾਵਾਂ ਕੀਨੂੰ ਹੋਰ ਮੈਂ, ਚਰਨਾਂ 'ਚ ਰੱਖ ਲਵੀਂ। ਬੜਾ
ਆਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ, ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਲੋਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਜੀ। ਠੀਕੁਰ ਫੋਰ ਦਿੱਲੀ ਸਿਰ ਪ੍ਰਭੁ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ। ਆਪ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੁਰਾਲੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ ਤੋਂ ਮਹਾਰਾਜ ਜੀ ਮਹਾਨ ਨਗਰ ਕੀਰਤਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਾਹਿਬਾਨ ਦੀ ਅਗਵਾਈ ਅਗਵਾਈ ਵਿੱਚ ਮੈਂਬਰ ਸਾਹਿਬਾਨ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਰਾਜ ਜੀ ਆਪ ਜੀ ਦੀ ਕਿਰਪਾ ਸਦਕਾ ਇਸ ਵਕਤ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਸ੍ਰੀ ਸੀਸਗੰਜ ਸਾਹਿਬ ਵਿਖੇ ਪਹੁੰਚੇ ਹਨ। ਆਪ ਜੀ ਦਾ ਅਦਬ ਸਤਿਕਾਰ ਕੀਤਾ ਗਿਆ ਮਹਾਰਾਜ ਜੀ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਭਨਾਂ ਦੀਆਂ ਦਰ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਭਨਾਂ ਦੇ ਪਰਿਵਾਰੀ ਸੁੱਖ ਵਰਤਾਉਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀ ਦਾਤ ਅੰਮ੍ਰਿਤ ਦੀ ਦਾਤ ਬਖਸ਼ ਕੇ ਨਵਾਜਣਾ ਮਹਾਰਾਜ ਜੀ। ਆਪ ਦੇ ਜੋ ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ ਸਾਹਿਬਾਨਾਂ ਦੇ ਸੀਸਾਂ ਦੀਆਂ ਕੁਝ ਉਦਮ ਉਪਰਾਲੇ ਬਖਸ਼ਦੇ ਰਹਿਣਾ ਮਹਾਰਾਜ, ਕਿਰਪਾ ਕਰੋ। ਆਪ ਜੀ ਸੋਹਣੇ ਰਥ ਤੋਂ ਸੀਸ ਤੇ ਸਵਾਰ ਹੋ ਕਰ ਹਰਜਸ ਕਰਦੇ ਕਰਾਉਂਦੇ ਹੋਏ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਸੱਚਖੰਡ ਸਾਹਿਬ ਵਿਖੇ ਸੋਹਣੇ ਪਲੰਘਾਂ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ, ਉਹ ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ। ਬੋਲੋ ਸੰਗਤਾਂ, ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ,
ਹੁਣ ਡਰ ਕਾਹਦਾ, ਗੁਰੂ ਨਾਨਕ ਫੜ ਲਈ ਬਾਂਹ, ਹੁਣ ਡਰ ਕਾਹਦਾ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਓ ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ ਕਾਲੇਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਜੋ ਹਰਗੋਬਿੰਦ ਪਾਤਸ਼ਾਹ ਦੇ ਸਥਾਨ ਕੁਰਾਲੀ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਤੋਂ ਸਾਢੇ ਤਿੰਨ ਸੌ ਸਾਲਾਂ ਆਪਦੀ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਜੋ ਅੱਜ ਨਗਰ ਕੀਰਤਨ ਕੁਰਾਲੀ ਸ਼ਹਿਰ ਤੋਂ ਹੈ, ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਔਰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਉਹਨਾਂ ਦੀ ਸਮਾਪਤੀ ਹੋਈ ਹੈ। ਔਰ ਮੈਂ ਸਮੁੱਚੀ ਸੰਗਤ ਦਾ, ਸ਼ਹਿਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਪੰਜ ਪਿਆਰਿਆਂ ਸਾਹਿਬਾਨ, ਪੰਜ ਨਿਸ਼ਾਨਚੀ ਸਾਹਿਬਾਨ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਰਹਿਨੁਮਾਈ ਦੇ ਥੱਲੇ ਅੱਜ ਸਾਨੂੰ ਇਹ ਮੌਕਾ ਦਿੱਤਾ। ਸੋ ਅੰਤ ਦੇ ਵਿੱਚ ਮੈਂ ਆਪਣੇ ਇਲਾਕਾ ਨਿਵਾਸੀ, ਜਿਨ੍ਹਾਂ ਨੇ ਕਿ ਆਪਣੀ ਕੀਮਤੀ ਸਮਿਆਂ 'ਚੋਂ ਸਮਾਂ ਕੱਢ ਕੇ ਇਸ ਨਗਰ ਨੂੰ ਵਧਾਇਆ, ਉਹਨਾਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।